ਜਿੱਥੇ ਪੰਜਾਬ ਭਰ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਫਿਲਮ ਖਿਲਾਫ ਰੋਸ ਮਾਰਚ ਕੱਢਿਆ ਜਾ ਰਿਹਾ ਹੈ ਫਿਲਮ ਤੇ ਪਾਬੰਦੀ ਲਗਾਉਣ ਦੀ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਇਸ ਦੇ ਵਿੱਚ ਚਾਹਲੀ ਤਸਵੀਰਾਂ ਮੁੰਬਈ ਤੋਂ ਸਾਹਮਣੇ ਆਈਆਂ ਨੇ ਜਿੱਥੇ ਸਿੱਖ ਜਥੇਬੰਦੀਆਂ ਸੜਕਾਂ ਤੇ ਉਤਰੀਆਂ ਹੋਈਆਂ ਨੇ ਕੰਗੜਾ ਨੌਦੀ ਫਿਲਮ ਤੇ ਜੋ ਉਹਨਾਂ ਦੇ ਵੱਲੋਂ ਬਿਆਨਬਾਜ਼ੀਆਂ ਕੀਤੀਆਂ ਗਈਆਂ ਉਹਨਾਂ ਦਾ ਗ੍ਰੋਪ ਕੀਤਾ ਜਾ ਰਿਹਾ ਹੈ ਤਸਵੀਰਾ ਜੇ ਤੁਸੀਂ ਦੇਖਕਤਿਓ ਕਿ ਕਿਵੇਂ ਇਹ ਸਿੱਖਾਂ ਦੇ ਵੱਲੋਂ ਲਗਾਤਾਰ ਵਿਰੋਧ ਜਿਹੜਾ ਕੀਤਾ ਜਾ ਰਿਹਾ ਹੈ ਸੜਕਾਂ 'ਤੇ ਉਤਰੇ ਹੋਏ ਨੇ ਇਸ ਥਾਲ ਹੀ ਫਿਲਮ ਤੇ ਰੋਕ ਲਾਉਣ ਦੀ ਗੱਲ ਆਖੀ ਜਾ ਰਹੀ ਹੈ ਉਹਨਾਂ ਨੇ ਕਿਹਾ ਕਿ ਇਹ ਸਾਧੀਆਂ ਮਾਵਾ ਪੈਣਾ ਨੂੰ ਟਕੇ ਟਕੇ ਦੀ ਗਾਥੀ ਹੈ ਤੇ ਆਬੀ ਹੈ ਉਹਨੇ ਅੱਗੇ ਕਿਹਾ ਕਿ ਤੂੰ ਫਿਲਮ ਦੇ ਵਿੱਚ ਇੰਦਰਾ ਗਾਂਧੀ ਬਣੀ ਆਈ ਉਹ ਤੇ ओरिजिनल ਸੀ ਟਿੱਖਾ ਨੇ ਉਹਨੇ ਛੱਡੀ ਤਾਂ ਤੂੰ ਤਾਂ ਫਿਰ ਵੀ ਚਾਈਨਾ ਦੀ ਬਣ ਕੇ ਆਈ ਹੈ ਉਹਨਾਂ ਨੇ ਇੱਕ ਇਹ ਕਿਹਾ ਕਿ ਸਰਦਾਰ ਨਾਲ ਮੌਤ ਲੈ ਕੇ ਖੁੰਦੇ ਨੇ ਤੇਰਾ ਹਸ਼ਰ ਮਾੜਾ ਹੁੰ ਬਾਲਾਏ ਜੇਕਰ ਫਿਲਮ ਰਿਲੀਜ਼ ਹੁੰਦੀ ਹੈ ਤਾਂ ਮਾਹੌਲ ਹੋਰ ਵੀ ਪੱਕ ਸਕਦਾ ਹੈ ਇਹ ਵੀ ਦੱਸਦੀ ਹੈ ਕਿ ਕੰਗਣਾ ਨੋਧੀ ਫਿਲਮ ਦੀ ਰਿਲੀਜ਼ਿੰਗ ਡੇਟ ਜਿਹੜੀ ਹੈ ਉਹ ਟਾਲ ਦਿੱਤੀ ਗਈ ਹੈ ਹੁਣ ਇਹ ਫਿਲਮ 6 ਸਤੰਬਰ ਨੂੰ ਨਹੀਂ ਰਿਲੀਜ਼ ਹੋਵੇਗੀ ਇਨੀ ਦਿਨੀ ਇਹ ਫਿਲਮ ਜਿਹੜੀ ਹੈ ਕਾਫੀ ਵਿਵਾਦਾਂ ਚ ਘिरी ਨਜ਼ਰ ਆ ਰਹੀ ਹੈ ਦੱਸਦੀ ਹੈ ਕਿ ਫਿਲਮ ਐਮਰਜੈਂਸੀ ਨੂੰ ਲੈ ਕੇ ਵਿਵਾਦ ਕਿੱਥੋਂ ਖੜਾ ਹੋਇਆ ਉਹ ਵੀ ਤੁਹਾਡੂ ਦੱਸ ਦਿੱਨੀਆ ਦੱਸ ਦिए ਕਿ ਕੁਝ ਹਫ਼ਤੇ ਪਹਿਲਾਂ ਐਮਰਜੈਂਸੀ ਫਿਲਮ ਦਾ ਟ੍ਰੇਲਰ ਜਿਹੜਾ ਉਹ ਰਿਲੀਜ਼ ਹੋਇਆ ਸੀ ਇਸ ਦੇ ਵਿੱਚ ਖਾਲਿਸਤਾਨੀ ਆਗੂ ਜਰਨੈਲ ਸਿੰਘ ਖਾਲਸਾ ਪਿੰਡਰਾ ਵਾਲਿਆ ਵੱਲੋਂ ਵੱਖਰੇ ਸਿੱਖ ਰਾਜ ਲਈ ਇੰਦਰਾ ਗਾਂਧੀ ਦੀ ਪਾਰਟੀ ਦਾ ਸਮਰਥਨ ਕਰਨ ਦਾ ਦਾਵਾ ਕੀਤਾ ਗਿਆ ਇਸ ਤੋਂ ਨਾਰਾਜ਼ ਹੋ ਕੇ ਹਰ ਸਿੱਖਾਂ ਦੇ ਵੱਲੋਂ ਇਸ ਫਿਲਮ ਨੂੰ ਰੋਕਣ ਦੀ ਗੱਲ ਆਖੀ ਜਾ ਰਹੀ ਹੈ ਕੰਗੜਮ ਨੋਦ ਦੀ ਫਿਲਮ ਐਮਰਜੈਂਸੀ ਦਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ ਜਿੱਥੇ ਪੰਜਾਬ ਭਰ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਫਿਲਮ ਖਿਲਾਫ ਰੋਸ ਮਾਰਚ ਕੱਢਿਆ ਜਾ ਰਿਹਾ ਹੈ ਫਿਲਮ ਤੇ ਪਾਬੰਦੀ ਲਗਾਉਣ ਦੀ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਇਸ ਦੇ ਵਿੱਚ ਚਾਹਲੀ ਤਸਵੀਰਾਂ ਮੁੰਬਈ ਤੋਂ ਸਾਹਮਣੇ ਆਈਆਂ ਨੇ ਜਿੱਥੇ ਸਿੱਖ ਜਥੇਬੰਦੀਆਂ ਸੜਕਾਂ ਤੇ ਉਤਰੀਆਂ ਹੋਈਆਂ ਨੇ ਕੰਗਣਾ ਰਣੋਦੀ ਫਿਲਮ ਤੇ ਜੋ ਉਹਨਾਂ ਦੇ ਵੱਲੋਂ ਬਿਆਨਬਾਜ਼ੀਆਂ ਕੀਤੀਆਂ ਗਈਆਂ ਉਹਨਾਂ ਦਾ ਗ੍ਰੋਹ ਕੀਤਾ ਜਾ ਰਿਹਾ ਹੈ ਤਸਵੀਰਾਂ ਜੇ ਤੁਸੀਂ ਦੇਖਾਖਤਿਓ ਕਿ ਕਿਵੇਂ ਇਹ ਸਿੱਖਾਂ ਦੇ ਵੱਲੋਂ ਲਗਾਤਾਰ ਵਿਰੋਧ ਜਿਹੜਾ ਉਹ ਕੀਤਾ ਜਾ ਰਿਹਾ ਹੈ ਤੜਕਾ ਤੇ ਉਤਰੇ ਹੋਏ ਨੇ ਤੇ ਨਾਲ ਹੀ ਫਿਲਮ ਤੇ ਰੋਕ ਲਾਉਣ ਦੀ ਗੱਲ ਆਖੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਸਾਡੀਆਂ ਮਾਵਾਂ ਪੈਣਾਂ ਨੂੰ ਟਕੇ ਟਕੇ ਦੀ ਦਾਸੀ ਐ ਤੇ ਆਪ ਕੀ ਐ। ਉਹਨਾਂ ਨੇ ਅੱਗੇ ਕਿਹਾ ਕਿ ਤੂੰ ਫਿਲਮ ਦੇ ਵਿੱਚ ਇੰਦਰਾ ਗਾਂਧੀ ਬਣੀ ਐ ਉਹ ਤੇ origignal ਸੀ ਸਿੱਖਾਂ ਨੇ ਉਹਨੇ ਛੱਡੀ ਤਾਂ ਤੂੰ ਤਾਂ ਫਿਰ ਵੀ ਚਾਈਨਾ ਦੀ ਬਣ ਕੇ ਆਈ ਐ। ਉਹਨਾਂ ਨੇ ਇੱਕ ਇਹ ਕਿਹਾ ਕਿ ਸਰਦਾਰ ਨਾਲ ਮੌਤ ਲੈ ਕੇ ਖੁੰਦਦੇ ਨੇ। ਤੇਰਾ ਹਸ਼ਰ ਮਾੜਾ ਹੋਣ ਵਾਲਾ ਹੈ ਜੇਕਰ ਫਿਲਮ ਰਿਲੀਜ਼ ਹੁੰਦੀ ਹੈ ਤਾਂ ਮਾਹੌਲ ਹੋਰ ਵੀ ਪੱਕ ਸਕਦਾ ਹੈ ਇਹ ਵੀ ਦੱਸਦੇ ਹਾਂ ਕਿ ਕੰਗੜਾ ਨੋਦੀ ਫਿਲਮ ਦੀ ਰਿਲੀਜ਼ਿੰਗ ਡੇਟ ਜਿਹੜੀ ਹੈ ਉਹ ਟਾ ਦਿੱਤੀ ਗਈ ਹੈ ਹੁਣ ਇਹ ਫਿਲਮ 6 ਸਤੰਬਰ ਨੂੰ ਨਹੀਂ ਰਿਲੀਜ਼ ਹੋਵੇਗੀ ਇਨੀ ਦਿਨੀ ਇਹ ਫਿਲਮ ਜਿਹੜੀ ਹੈ ਕਾਫੀ ਵਿਵਾਦਾਂ ਚ ਘिरी ਨਜ਼ਰ ਆ ਰਹੀ ਹੈ ਦੱਸਦੀ ਹੈ ਕਿ ਫਿਲਮ ਐਮਰਜੈਂਸੀ ਨੂੰ ਲੈ ਕੇ ਵਿਵਾਦ ਕਿੱਥੋਂ ਖੜਾ ਹੋਇਆ ਉਹ ਵੀ ਤੁਹਾਡੂ ਦੱਸ ਦਿੰਦੀ ਆ ਦੱਸ ਦिए ਕਿ ਕੁਝ ਹਫ਼ਤੇ ਪਹਿਲਾਂ ਐਮਰਜੈਂਸੀ ਫਿਲਮ ਦਾ ਟ੍ਰੇਲਰ ਜਿਹੜਾ ਉਹ ਰਿਲੀਜ਼ ਹੋਇਆ ਸੀ ਇਸ ਦੇ ਵਿੱਚ ਖਾਲਿਸਤਾਨੀ ਆਗੂ ਜਰਨੈਲ ਸਿੰਘ ਖਾਲਸਾ ਪਿੰਡਰਾ ਵਾਲਿਆ ਵੱਲੋਂ ਵੱਖਰੇ ਸਿੱਖ ਰਾਜ ਲਈ ਇੰਦਰਾ ਗਾਂਧੀ ਦੀ ਪਾਰਟੀ ਦਾ ਸਮਰਥਨ ਕਰਨ ਦਾ ਦਾਵਾ ਕੀਤਾ ਗਿਆ ਇਸ ਤੋਂ ਨਾਰਾਜ਼ ਹੋ ਕੇ ਹਰ ਸਿੱਖਾਂ ਦੇ ਵੱਲੋਂ ਇਸ ਫਿਲਮ ਨੂੰ ਰੋਕਣ ਦੀ ਗੱਲ ਆਖੀ ਜਾ ਰਹੀ ਹੈ ਕੰਗੜਮ ਨੋਦ ਦੀ ਫਿਲਮ ਐਮਰਜੈਂਸੀ ਦਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ ਜਿੱਥੇ ਪੰਜਾਬ ਭਰ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਫਿਲਮ ਖਿਲਾਫ ਰੋਸ ਮਾਰਚ ਕੱਢਿਆ ਜਾ ਰਿਹਾ ਹੈ ਫਿਲਮ ਤੇ ਪਾਬੰਦੀ ਲਗਾਉਣ ਦੀ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਇਸ ਦੇ ਵਿੱਚ ਚਲ ਹੀ ਤਸਵੀਰਾਂ ਮੁੰਬਈ ਤੋਂ ਸਾਹਮਣੇ ਆਈਆਂ ਨੇ ਜਿੱਥੇ ਸਿੱਖ ਜਥੇਬੰਦੀਆਂ ਸੜਕਾਂ ਤੇ ਉਤਰੀਆਂ ਹੋਈਆਂ ਨੇ ਕੰਗੜਾ ਨੌਦੀ ਫਿਲਮ ਤੇ ਜੋ ਉਹਨਾਂ ਦੇ ਵੱਲੋਂ ਬਿਆਨਬਾਜ਼ੀਆਂ ਕੀਤੀਆਂ ਗਈਆਂ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ ਤਸਵੀਰਾਂ ਜੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਹ ਸਿੱਖਾਂ ਦੇ ਵੱਲੋਂ ਲਗਾਤਾਰ ਵਿਰੋਧ ਜਿਹੜਾ ਉਹ ਕੀਤਾ ਜਾ ਰਿਹਾ ਹੈ ਸੜਕਾਂ ਤੇ ਉਤਰੇ ਹੋਏ ਨੇ ਤੇ ਨਾਲ ਹੀ ਫਿਲਮ ਤੇ ਰੋਕ ਲਾਉਣ ਦੀ ਗੱਲ ਆਖੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਸਾਡੀਆਂ ਮਾਵਾਂ ਪੈਣਾਂ ਨੂੰ ਟਕੇ ਟਕੇ ਦੀ ਦਾਸੀ ਐ ਤੇ ਆਪ ਕੀ ਐ। ਉਹਨਾਂ ਨੇ ਅੱਗੇ ਕਿਹਾ ਕਿ ਤੂੰ ਫਿਲਮ ਦੇ ਵਿੱਚ ਇੰਦਰਾ ਗਾਂਧੀ ਬਣੀ ਐ ਉਹ ਤੇ origignal ਸੀ ਸਿੱਖਾਂ ਨੇ ਉਹਨੇ ਛੱਡੀ ਤਾਂ ਤੂੰ ਤਾਂ ਫਿਰ ਵੀ ਚਾਈਨਾ ਦੀ ਬਣ ਕੇ ਆਈ ਐ। ਉਹਨਾਂ ਨੇ ਇੱਕ ਇਹ ਕਿਹਾ ਕਿ ਸਰਦਾਰ ਨਾਲ ਮੌਤ ਲੈ ਕੇ ਘੁੰਮਦੇ ਨੇ ਤੇਰਾ ਹਸ਼ਰ ਮਾੜਾ ਹੋਣ ਵਾਲਾ ਜੇਕਰ ਫਿਲਮ ਰਿਲੀਜ਼ ਹੁੰਦੀ ਹੈ ਤਾਂ ਮਾਹੌਲ ਹੋਰ ਵੀ ਪੱਕ ਸਕਦਾ ਹੈ ਇਹ ਵੀ ਦੱਸਦੀ ਹੈ ਕਿ ਕੰਗਣਾ ਨੋਧੀ ਫਿਲਮ ਦੀ ਰਿਲੀਜ਼ਿੰਗ ਡੇਟ ਜਿਹੜੀ ਹੈ ਉਹ ਟਾਲ ਦਿੱਤੀ ਗਈ ਹੈ ਹੁਣ ਇਹ ਫਿਲਮ 6 ਸਤੰਬਰ ਨੂੰ ਨਹੀਂ ਰਿਲੀਜ਼ ਹੋਵੇਗੀ ਇਨੀ ਦਿਨੀ ਇਹ ਫਿਲਮ ਜਿਹੜੀ ਹੈ ਕਾਫੀ ਵਿਵਾਦਾਂ ਚ ਘिरी ਨਜ਼ਰ ਆ ਰਹੀ ਹੈ ਦੱਸਦੀ ਹੈ ਕਿ ਫਿਲਮ ਐਮਰਜੈਂਸੀ ਨੂੰ ਲੈ ਕੇ ਵਿਵਾਦ ਕਿੱਥੋਂ ਖੜਾ ਹੋਇਆ ਉਹ ਵੀ ਤੁਹਾਡੂ ਦੱਸਨੀਆ ਦੱਸ ਦिए ਕਿ ਕੁਝ ਹਫ਼ਤੇ ਪਹਿਲਾਂ ਐਮਰਜੈਂਸੀ ਫਿਲਮ ਦਾ ਟ੍ਰੇਲਰ ਜਿਹੜਾ ਉਹ ਰਿਲੀਜ਼ ਹੋਇਆ ਸੀ ਇਸ ਦੇ ਵਿੱਚ ਖਾਲਿਸਤਾਨੀ ਆਗੂ ਜਰਨੈਲ ਸਿੰਘ ਖਾਲਸਾ ਪਿੰਡਰਾ ਵਾਲਿਆ ਵੱਲੋਂ ਵੱਖਰੇ ਸਿੱਖ ਰਾਜ ਲਈ ਇੰਦਰਾ ਗਾਂਧੀ ਦੀ ਪਾਰਟੀ ਦਾ ਸਮਰਥਨ ਕਰਨ ਦਾ ਦਾਵਾ ਕੀਤਾ ਗਿਆ ਇਸ ਤੋਂ ਨਾਰਾਜ਼ ਹੋ ਕੇ ਹਰ ਸਿੱਖਾਂ ਦੇ ਵੱਲੋਂ ਇਸ ਫਿਲਮ ਨੂੰ ਰੋਕਣ ਦੀ ਗੱਲ ਆਖੀ ਜਾ ਰਹੀ ਹੈ ਕੰਗੜਮ ਨੋਬ ਦੀ ਫਿਲਮ ਐਮਰਜੈਂਸੀ ਦਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ ਜਿੱਥੇ ਪੰਜਾਬ ਭਰ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਫਿਲਮ ਖਿਲਾਫ ਰੋਸ ਮਾਰਚ ਕੱਢਿਆ ਜਾ ਰਿਹਾ ਹੈ ਫਿਲਮ ਤੇ ਪਾਬੰਦੀ ਲਗਾਉਣ ਦੀ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਇਸ ਦੇ ਵਿੱਚ ਚਲ ਹੀ ਤਸਵੀਰਾਂ ਮੁੰਬਈ ਤੋਂ ਸਾਹਮਣੇ ਆਈਆਂ ਨੇ ਜਿੱਥੇ ਸਿੱਖ ਜਥੇਬੰਦੀਆਂ ਸੜਕਾਂ ਤੇ ਉਤਰੀਆਂ ਹੋਈਆਂ ਨੇ ਕੰਗੜਾ ਨੌਦੀ ਫਿਲਮ ਤੇ ਜੋ ਉਹਨਾਂ ਦੇ ਵੱਲੋਂ ਬਿਆਨਬਾਜ਼ੀਆਂ ਕੀਤੀਆਂ ਗਈਆਂ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ ਤਸਵੀਰਾਂ ਜੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਹ ਸਿੱਖਾਂ ਦੇ ਵੱਲੋਂ ਲਗਾਤਾਰ ਵਿਰੋਧ ਜਿਹੜਾ ਉਹ ਕੀਤਾ ਜਾ ਰਿਹਾ ਹੈ ਸੜਕਾਂ ਤੇ ਉਤਰੇ ਹੋਏ ਨੇ ਤੇ ਨਾਲ ਹੀ ਫਿਲਮ ਤੇ ਰੋਕ ਲਾਉਣ ਦੀ ਗੱਲ ਆਖੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਸਾਡੀਆਂ ਮਾਵਾਂ ਪੈਣਾਂ ਨੂੰ ਟਕੇ ਟਕੇ ਦੀ ਦੱਸਦੀ ਐ ਤੇ ਆਪ ਕੀ ਐ। ਉਹਨਾਂ ਨੇ ਅੱਗੇ ਕਿਹਾ ਕਿ ਤੂੰ ਫਿਲਮ ਦੇ ਵਿੱਚ ਇੰਦਰਾ ਗਾਂਧੀ ਬਣੀ ਐ ਉਹ ਤੇ origignal ਸੀ ਸਿੱਖਾਂ ਨੇ ਉਹਨੇ ਛੱਡੀ ਤਾਂ ਤੂੰ ਤਾਂ ਫਿਰ ਵੀ ਚਾਈਨਾ ਦੀ ਬਣ ਕੇ ਆਈ ਐ। ਉਹਨਾਂ ਨੇ ਇੱਕ ਇਹ ਕਿਹਾ ਕਿ ਸਰਦਾਰ ਨਾਲ ਮੌਤ ਲੈ ਕੇ ਘੁੰਮਦੇ ਨੇ ਤੇਰਾ ਹਸ਼ਰ ਮਾੜਾ ਹੋਣ ਵਾਲਾ ਜੇਕਰ ਫਿਲਮ ਰਿਲੀਜ਼ ਹੁੰਦੀ ਹੈ ਤਾਂ ਮਾਹੌਲ ਹੋਰ ਵੀ ਪੱਕ ਸਕਦਾ ਹੈ ਇਹ ਵੀ ਦੱਸ ਦਈਏ ਕਿ ਕੰਗੜਾ ਨੋਦੀ ਫਿਲਮ ਦੀ ਰਿਲੀਜ਼ਿੰਗ ਡੇਟ ਜਿਹੜੀ ਹੈ ਉਹ ਟਾਲ ਦਿੱਤੀ ਗਈ ਹੈ ਹੁਣ ਇਹ ਫਿਲਮ 6 ਸਤੰਬਰ ਨੂੰ ਨਹੀਂ ਰਿਲੀਜ਼ ਹੋਵੇਗੀ ਇਨੀ ਦਿਨੀ ਇਹ ਫਿਲਮ ਜਿਹੜੀ ਹੈ ਕਾਫੀ ਵਿਵਾਦਾਂ ਚ ਘिरी ਨਜ਼ਰ ਆ ਰਹੀ ਹੈ ਦੱਸਦੀ ਹੈ ਕਿ ਫਿਲਮ ਐਮਰਜੈਂਸੀ ਨੂੰ ਲੈ ਕੇ ਵਿਵਾਦ ਕਿੱਥੋਂ ਖੜਾ ਹੋਇਆ ਉਹ ਵੀ ਤੁਹਾਡੂ ਦੱਸ ਦਿਨੀ ਆ ਦੱਸ ਦਿਓ ਕਿ ਕੁਝ ਹਫ਼ਤੇ ਪਹਿਲਾਂ ਐਮਰਜੈਂਸੀ ਫਿਲਮ ਦਾ ਟ੍ਰੇਲਰ ਜਿਹੜਾ ਉਹ ਰਿਲੀਜ਼ ਹੋਇਆ ਸੀ ਇਸ ਦੇ ਵਿੱਚ ਖਾਲਿਸਤਾਨੀ ਆਗੂ ਜਰਨੈਲ ਸਿੰਘ ਖਾਲਸਾ ਪਿੰਡਰਾ ਵਾਲਿਆ ਵੱਲੋਂ ਵਕਿਲ ਸਿਖਰ ਰਾਜ ਨੇ ਇਦਰਾ ਗਾਂਧੀ ਦੀ ਪਾਰਟੀ ਦਾ ਸਮਰਥਨ ਕਰਨ ਦਾ ਦਾਵਾ ਕੀਤਾ ਗਿਆ ਇਸ ਤੋਂ ਨਾਰਾਜ਼ ਹੋ ਕੇ ਹਰ ਸਿੱਖਾਂ ਦੇ ਵੱਲੋਂ ਇਸ ਫਿਲਮ ਨੂੰ ਰੋਕਣ ਦੀ ਗੱਲ ਆਖੀ ਜਾ ਰਹੀ ਹੈ ਕੰਗੜਮ ਨੌਦ ਦੀ ਫਿਲਮ ਐਮਰਜੈਂਸੀ ਦਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ ਜਿੱਥੇ ਪੰਜਾਬ ਭਰ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਫਿਲਮ ਖਿਲਾਫ ਰੋਸ ਮਾਰਚ ਕੱਢਿਆ ਜਾ ਰਿਹਾ ਹੈ ਫਿਲਮ ਤੇ ਪਾਬੰਦੀ ਲਗਾਉਣ ਦੀ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਇਸ ਦੇ ਵਿੱਚ ਚਲ ਹੀ ਤਸਵੀਰਾਂ ਮੁੰਬਈ ਤੋਂ ਸਾਹਮਣੇ ਆਈਆਂ ਨੇ ਜਿੱਥੇ ਸਿੱਖ ਜਥੇਬੰਦੀਆਂ ਸੜਕਾਂ ਤੇ ਉਤਰੀਆਂ ਹੋਈਆਂ ਨੇ ਕੰਗੜਾ ਨੌਦੀ ਫਿਲਮ ਤੇ ਜੋ ਉਹਨਾਂ ਦੇ ਵੱਲੋਂ ਬਿਆਨਬਾਜ਼ੀਆਂ ਕੀਤੀਆਂ ਗਈਆਂ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ ਤਸਵੀਰਾਂ ਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਹ ਸਿੱਖਾਂ ਦੇ ਵੱਲੋਂ ਲਗਾਤਾਰ ਵਿਰੋਧ ਜਿਹੜਾ ਉਹ ਕੀਤਾ ਜਾ ਰਿਹਾ ਹੈ ਤੜਕਾ ਤੇ ਉਤਰੇ ਹੋਏ ਨੇ ਤੇ ਨਾਲ ਹੀ ਫਿਲਮ ਤੇ ਰੋਕ ਲਾਉਣ ਦੀ ਗੱਲ ਆਖੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਸਾਡੀਆਂ ਮਾਵਾਂ ਪੈੜਾਂ ਨੂੰ ਟਕੇ ਟਕੇ ਦੀ ਦੱਸਦੀ ਐ ਤੇ ਆਪ ਕੀ ਐ। ਉਹਨਾਂ ਨੇ ਅੱਗੇ ਕਿਹਾ ਕਿ ਤੂੰ ਫਿਲਮ ਦੇ ਵਿੱਚ ਇੰਦਰਾ ਗਾਂਧੀ ਬਣੀ ਐ ਉਹ ਤੇ origignal ਸੀ ਸਿੱਖਾਂ ਨੇ ਉਹਨੇ ਛੱਡੀ ਤਾਂ ਤੂੰ ਤਾਂ ਫਿਰ ਵੀ ਚਾਈਨਾ ਦੀ ਬਣ ਕੇ ਆਈ ਐ। ਉਹਨਾਂ ਨੇ ਇੱਕ ਇਹ ਕਿਹਾ ਕਿ ਸਰਦਾਰ ਨਾਲ ਮੌਤ ਲੈ ਕੇ ਘੁੰਮਦੇ ਨੇ ਤੇਰਾ ਹਸ਼ਰ ਮਾੜਾ ਹੋਣ ਵਾਲਾ ਜੇਕਰ ਫਿਲਮ ਰਿਲੀਜ਼ ਹੁੰਦੀ ਹੈ ਤਾਂ ਮਾਹੌਲ ਹੋਰ ਵੀ ਪੱਕ ਸਕਦਾ ਹੈ ਇਹ ਵੀ ਦੱਸਦੀ ਹੈ ਕਿ ਕੰਗੜਾ ਨੋਦੀ ਫਿਲਮ ਦੀ ਰਿਲੀਜ਼ਿੰਗ ਡੇਟ ਜਿਹੜੀ ਹੈ ਓਟਾ ਦਿੱਤੀ ਗਈ ਹੈ ਹੁਣ ਇਹ ਫਿਲਮ 6 ਸਤੰਬਰ ਨੂੰ ਨਹੀਂ ਰਿਲੀਜ਼ ਹੋਵੇਗੀ ਇਨੀ ਦਿਨੀ ਇਹ ਫਿਲਮ ਜੜੀ ਹੈ ਕਾਫੀ ਵਿਵਾਦਾਂ ਚ ਘिरी ਨਜ਼ਰ ਆ ਰਹੀ ਹੈ ਦੱਸਦੀ ਹੈ ਕਿ ਫਿਲਮ ਅਮਰਜੈਂਸੀ ਨੂੰ ਲੈ ਕੇ ਵਿਵਾਦ ਕਿੱਥੋਂ ਖੜਾ ਹੋਇਆ ਉਹ ਵੀ ਤੁਹਾਡੂ ਦੱਸ ਦਿੱਨੀ ਆ ਦੱਸ ਦਈਏ ਕਿ ਕੁਝ ਹਫ਼ਤੇ ਪਹਿਲਾਂ ਐਮਰਜੈਂਸੀ ਫਿਲਮ ਦਾ ਟ੍ਰੇਲਰ ਜਿਹੜਾ ਉਹ ਰਿਲੀਜ਼ ਹੋਇਆ ਸੀ ਇਸ ਦੇ ਵਿੱਚ ਖਾਲਿਸਤਾਨੀ ਆਗੂ ਜਰਨੈਲ ਸਿੰਘ ਖਾਲਸਾ ਪਿੰਡਰਾ ਵਾਲਿਆ ਵੱਲੋਂ ਵਕਲ ਸਿੱਖ ਰਾਜ ਲਈ ਇੰਦਰ ਗਾਂਧੀ ਦੀ ਪਾਰਟੀ ਦਾ ਸਮਰਥਨ ਕਰਨ ਦਾ ਦਾਵਾ ਕੀਤਾ ਗਿਆ ਇਸ ਤੋਂ ਨਾਰਾਜ਼ ਹੋ ਕੇ ਹਰ ਸਿੱਖਾਂ ਦੇ ਵੱਲੋਂ ਇਸ ਫਿਲਮ ਨੂੰ ਰੋਕਣ ਦੀ ਗੱਲ ਆਖੀ ਜਾ ਰਹੀ ਹੈ ਕੰਗੜਾ ਨੌਬ ਦੀ ਫਿਲਮ ਐਮਰਜੈਂਸੀ ਦਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ ਜਿੱਥੇ ਪੰਜਾਬ ਭਰ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਫਿਲਮ ਖਿਲਾਫ ਰੋਸ ਮਾਰਚ ਕੱਢਿਆ ਜਾ ਰਿਹਾ ਹੈ ਫਿਲਮ ਤੇ ਪਾਬੰਦੀ ਲਗਾਉਣ ਦੀ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਇਸ ਦੇ ਵਿੱਚ ਚਾਹਲੀ ਤਸਵੀਰਾਂ ਮੁੰਬਈ ਤੋਂ ਸਾਹਮਣੇ ਆਈਆਂ ਨੇ ਜਿੱਥੇ ਸਿੱਖ ਜਥੇਬੰਦੀਆਂ ਸੜਕਾਂ ਤੇ ਉਤਰੀਆਂ ਹੋਈਆਂ ਨੇ ਕੰਗਣਾ ਨੌਦੀ ਫਿਲਮ ਤੇ ਜੋ ਉਹਨਾਂ ਦੇ ਵੱਲੋਂ ਬਿਆਨਬਾਜ਼ੀਆਂ ਕੀਤੀਆਂ ਗਈਆਂ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ ਤਸਵੀਰਾਂ ਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਹ ਸਿੱਖਾਂ ਦੇ ਵੱਲੋਂ ਲਗਾਤਾਰ ਵਿਰੋਧ ਜਿਹੜਾ ਉਹ ਕੀਤਾ ਜਾ ਰਿਹਾ ਹੈ ਸੜਕਾਂ ਤੇ ਉਤਰੇ ਹੋਏ ਨੇ ਤੇ ਨਾਲ ਹੀ ਫਿਲਮ ਤੇ ਰੋਕ ਲਾਉਣ ਦੀ ਗੱਲ ਆਖੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਸਾਡੀਆਂ ਮਾਵਾਂ ਪੈਣਾਂ ਨੂੰ ਟਕੇ ਟਕੇ ਦੀ ਦੱਸਦੀ ਐ ਤੇ ਆਪ ਕੀ ਐ। ਉਹਨਾਂ ਨੇ ਅੱਗੇ ਕਿਹਾ ਕਿ ਤੂੰ ਫਿਲਮ ਦੇ ਵਿੱਚ ਇੰਦਰਾ ਗਾਂਧੀ ਬਣੀ ਐ ਉਹ ਤੇ origignal ਸੀ ਸਿੱਖਾਂ ਨੇ ਉਹਨੇ ਛੱਡੀ ਤਾਂ ਤੂੰ ਤਾਂ ਫਿਰ ਵੀ ਚਾਈਨਾ ਦੀ ਬਣ ਕੇ ਆਈ ਐ। ਉਹਨਾਂ ਨੇ ਇੱਕ ਇਹ ਕਿਹਾ ਕਿ ਸਰਦਾਰ ਨਾਲ ਮੌਤ ਲੈ ਕੇ ਖੁੰਦੇ ਨੇ। ਤੇਰਾ ਹਸ਼ਯਰ ਮਾੜਾ ਹੋਣ ਵਾਲਾ ਜੇਕਰ ਫਿਲਮ ਰਿਲੀਜ਼ ਹੁੰਦੀ ਹੈ ਤਾਂ ਮਾਹੌਲ ਹੋਰ ਵੀ ਪੱਕ ਸਕਦਾ ਹੈ ਇਹ ਵੀ ਦੱਸ ਰਹੀ ਕਿ ਕੰਗੜਾ ਨੋਦੀ ਫਿਲਮ ਦੀ ਰਿਲੀਜ਼ਿੰਗ ਡੇਟ ਜਿਹੜੀ ਹੈ ਉਹ ਟਾਲ ਦਿੱਤੀ ਗਈ ਹੈ ਹੁਣ ਇਹ ਫਿਲਮ 6 ਸਤੰਬਰ ਨੂੰ ਨਹੀਂ ਰਿਲੀਜ਼ ਹੋਵੇਗੀ ਇਨੀ ਦਿਨੀ ਇਹ ਫਿਲਮ ਜਿਹੜੀ ਹੈ ਕਾਫੀ ਵਿਵਾਦਾਂ ਚ ਘिरी ਨਜ਼ਰ ਆ ਰਹੀ ਹੈ ਦੱਸਦੀ ਹੈ ਕਿ ਫਿਲਮ ਐਮਰਜੈਂਸੀ ਨੂੰ ਲੈ ਕੇ ਵਿਵਾਦ ਕਿੱਥੋਂ ਖੜਾ ਹੋਇਆ ਉਹ ਵੀ ਤੁਹਾਡੂ ਦੱਸ ਦਿੰਦੇ ਆ ਦੱਸ ਦਈਏ ਕਿ ਕੁਝ ਹਫ਼ਤੇ ਪਹਿਲਾਂ ਐਮਰਜੈਂਸੀ ਫਿਲਮ ਦਾ ਟ੍ਰੇਲਰ ਜਿਹੜਾ ਉਹ ਰਿਲੀਜ਼ ਹੋਇਆ ਸੀ ਇਸ ਦੇ ਵਿੱਚ ਖਾਲਿਸਤਾਨੀ ਆਗੂ ਜਰਨੈਲ ਸਿੰਘ ਖਾਲਸਾ ਪਿੰਡਰਾ ਵਾਲਿਆ ਵੱਲੋਂ ਵੱਖਰੇ ਸਿੱਖ ਰਾਜ ਲਈ ਇੰਦਰਾ ਗਾਂਧੀ ਦੀ ਪਾਰਟੀ ਦਾ ਸਮਰਥਨ ਕਰਨ ਦਾ ਦਾਵਾ ਕੀਤਾ ਗਿਆ ਇਸ ਤੋਂ ਨਾਰਾਜ਼ ਹੋ ਕੇ ਹਰ ਸਿੱਖਾਂ ਦੇ ਵੱਲੋਂ ਇਸ ਫਿਲਮ ਨੂੰ ਰੋਕਣ ਦੀ ਗੱਲ ਆਖੀ ਜਾ ਰਹੀ ਹੈ ਕੰਗੜਮ ਨੋਦ ਦੀ ਫਿਲਮ ਐਮਰਜੈਂਸੀ ਦਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ ਜਿੱਥੇ ਪੰਜਾਬ ਭਰ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਫਿਲਮ ਖਿਲਾਫ ਰੋਸ ਮਾਰਚ ਕੱਢਿਆ ਜਾ ਰਿਹਾ ਹੈ ਫਿਲਮ ਤੇ ਪਾਬੰਦੀ ਲਗਾਉਣ ਦੀ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਇਸ ਦੇ ਵਿੱਚ ਚਾਹਲੀ ਤਸਵੀਰਾਂ ਮੁੰਬਈ ਤੋਂ ਸਾਹਮਣੇ ਆਈਆਂ ਨੇ ਜਿੱਥੇ ਸਿੱਖ ਜਥੇਬੰਦੀਆਂ ਸੜਕਾਂ ਤੇ ਉਤਰੀਆਂ ਹੋਈਆਂ ਨੇ ਕੰਗਣਾ ਨੌਦੀ ਫਿਲਮ ਤੇ ਜੋ ਉਹਨਾਂ ਦੇ ਵੱਲੋਂ ਬਿਆਨਬਾਜ਼ੀਆਂ ਕੀਤੀਆਂ ਗਈਆਂ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ ਤਸਵੀਰਾਂ ਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਹ ਸਿੱਖਾਂ ਦੇ ਵੱਲੋਂ ਲਗਾਤਾਰ ਵਿਰੋਧ ਜਿਹੜਾ ਉਹ ਕੀਤਾ ਜਾ ਰਿਹਾ ਹੈ ਸੜਕਾਂ ਤੇ ਉਤਰੇ ਹੋਏ ਨੇ ਤੇ ਨਾਲ ਹੀ ਫਿਲਮ ਤੇ ਰੋਕ ਲਾਉਣ ਦੀ ਗੱਲ ਆਖੀ ਜਾ ਰਹੀ ਹੈ ਉਹਨਾਂ ਨੇ ਕਿਹਾ ਹੈ ਕਿ ਸਾਡੀਆਂ ਮਾਵਾਂ ਪੈਣਾਂ ਨੂੰ ਟਕੇ ਟਕੇ ਦੀ ਦੱਸਦੀ ਐ ਤੇ ਆਪ ਕੀ ਐ ਉਹਨਾਂ ਨੇ ਅੱਗੇ ਕਿਹਾ ਕਿ ਤੂੰ ਫਿਲਮ ਦੇ ਵਿੱਚ ਇੰਦਰਾ ਗਾਂਧੀ ਬਣੀ ਐ ਉਹ ਤੇ origignal ਸੀ ਸਿੱਖਾਂ ਨੇ ਉਹਨੇ ਛੱਡੀ ਤਾਂ ਤੂੰ ਤਾਂ ਫਿਰ ਵੀ ਚਾਈਨਾ ਦੀ ਬਣ ਕੇ ਆਈ ਐ ਉਹਨਾਂ ਨੇ ਇੱਕ ਇਹ ਕਿਹਾ ਕਿ ਸਰਦਾਰ ਨਾਲੇ મોત ਲੈ ਕੇ ਖੁੰਦੇ ਨੇ ਤੇਰਾ ਹਸ਼ਰ ਮਾੜਾ ਹੋਣ ਵਾਲਾ ਜੇਕਰ ਫਿਲਮ ਰਿਲੀਜ਼ ਹੁੰਦੀ ਹੈ ਤਾਂ ਮਾਹੌਲ ਹੋਰ ਵੀ ਪੱਕ ਸਕਦਾ ਹੈ ਇਹ ਵੀ ਦੱਸਦੀ ਹੈ ਕਿ ਕੰਗੜਾ ਨੋਦੀ ਫਿਲਮ ਦੀ ਰਿਲੀਜ਼ਿੰਗ ਡੇਟ ਜਿਹੜੀ ਹੈ ਉਹ ਟਾਲ ਦਿੱਤੀ ਗਈ ਹੈ ਹੁਣ ਇਹ ਫਿਲਮ 6 ਸਤੰਬਰ ਨੂੰ ਨਹੀਂ ਰਿਲੀਜ਼ ਹੋਵੇਗੀ ਇਨੀ ਦਿਨੀ ਇਹ ਫਿਲਮ ਜੜੀ ਹੈ ਕਾਫੀ ਵਿਵਾਦਾਂ ਚ ਘिरी ਨਜ਼ਰ ਆ ਰਹੀ ਹੈ ਦੱਸਦੀ ਹੈ ਕਿ ਫਿਲਮ ਅਮਰਜੈਂਸੀ ਨੂੰ ਲੈ ਕੇ ਵਿਵਾਦ ਕਿੱਥੋਂ ਖੜਾ ਹੋਇਆ ਉਹ ਵੀ ਤੁਹਾਡੂ ਦੱਸ ਦਿੰਦੇ ਆ ਦੱਸ ਦਈਏ ਕਿ ਕੁਝ ਹਫ਼ਤੇ ਪਹਿਲਾਂ ਐਮਰਜੈਂਸੀ ਫਿਲਮ ਦਾ ਟ੍ਰੇਲਰ ਜਿਹੜਾ ਉਹ ਰਿਲੀਜ਼ ਹੋਇਆ ਸੀ ਇਸ ਦੇ ਵਿੱਚ ਖਾਲਿਸਤਾਨੀ ਆਗੂ ਜਰਨੈਲ ਸਿੰਘ ਖਾਲਸਾ ਪਿੰਡਰਾ ਵਾਲਿਆ ਵੱਲੋਂ ਵੱਖਰੇ ਸਿੱਖ ਰਾਜ ਲਈ ਇੰਦਰਾ ਗਾਂਧੀ ਦੀ ਪਾਰਟੀ ਦਾ ਸਮਰਥਨ ਕਰਨ ਦਾ ਦਾਵਾ ਕੀਤਾ ਗਿਆ ਇਸ ਤੋਂ ਨਾਰਾਜ਼ ਹੋ ਕੇ ਹਰ ਸਿੱਖਾਂ ਦੇ ਵੱਲੋਂ ਇਸ ਫਿਲਮ ਨੂੰ ਰੋਕਣ ਦੀ ਗੱਲ ਆਖੀ ਜਾ ਰਹੀ ਹੈ ਕੰਗੜਮ ਨੋਦ ਦੀ ਫਿਲਮ ਐਮਰਜੈਂਸੀ ਦਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ ਜਿੱਥੇ ਪੰਜਾਬ ਭਰ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਫਿਲਮ ਖਿਲਾਫ ਰੋਸ ਮਾਰਚ ਕੱਢਿਆ ਜਾ ਰਿਹਾ ਹੈ ਫਿਲਮ ਤੇ ਪਾਬੰਦੀ ਲਗਾਉਣ ਦੀ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਇਸ ਦੇ ਵਿੱਚ ਚਾਹਲੀ ਤਸਵੀਰਾਂ ਮੁੰਬਈ ਤੋਂ ਸਾਹਮਣੇ ਆਈਆਂ ਨੇ ਜਿੱਥੇ ਸਿੱਖ ਜਥੇਬੰਦੀਆਂ ਸੜਕਾਂ ਤੇ ਉਤਰੀਆਂ ਹੋਈਆਂ ਨੇ ਕੰਗਣਾ ਨੌਦੀ ਫਿਲਮ ਤੇ ਜੋ ਉਹਨਾਂ ਦੇ ਵੱਲੋਂ ਬਿਆਨਬਾਜ਼ੀਆਂ ਕੀਤੀਆਂ ਗਈਆਂ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ ਤਸਵੀਰਾ ਤੁਸੀਂ ਦੇਖ ਕਾਤਿਓ ਕਿ ਕਿਵੇਂ ਇਹ ਸਿੱਖਾਂ ਦੇ ਵੱਲੋਂ ਲਗਾਤਾਰ ਵਿਰੋਧ ਜਿਹੜਾ ਉਹ ਕੀਤਾ ਜਾ ਰਿਹਾ ਹੈ ਸੜਕਾਂ ਤੇ ਉਤਰੇ ਹੋਏ ਨੇ ਤੇ ਨਾਲ ਹੀ ਫਿਲਮ ਤੇ ਰੋਕ ਲਾਉਣ ਦੀ ਗੱਲ ਆਖੀ ਜਾ ਰਹੀ ਹੈ ਉਹਨਾਂ ਨੇ ਕਿਹਾ ਕਿ ਸਾਡੀਆਂ ਮਾਵਾਂ ਪੈਣਾਂ ਨੂੰ ਟਕੇ ਟਕੇ ਦੀ ਦੱਸਦੀ ਐ ਤੇ ਆਪ ਕੀ ਐ ਉਹਨਾਂ ਨੇ ਅੱਗੇ ਕਿਹਾ ਕਿ ਤੂੰ ਫਿਲਮ ਦੇ ਵਿੱਚ ਇੰਦਰਾ ਗਾਂਧੀ ਬਣੀ ਐ ਉਹ ਤੇ origignal ਸੀ ਸਿੱਖਾਂ ਨੇ ਉਹਨੇ ਛੱਡੀ ਤਾਂ ਤੂੰ ਤਾਂ ਫਿਰ ਵੀ ਚਾਈਨਾ ਦੀ ਬਣ ਕੇ ਆਈ ਐ ਉਹਨਾਂ ਨੇ ਇੱਕ ਇਹ ਕਿਹਾ ਕਿ ਸਰਦਾਰ ਨਾਲ ਮੌਤ ਲੈ ਕੇ ਘੁੰਮਦੇ ਨੇ ਤੇਰਾ ਹਸ਼ਰ ਮਾੜਾ ਹੋਣ ਵਾਲਾ ਜੇਕਰ ਫਿਲਮ ਰਿਲੀਜ਼ ਹੁੰਦੀ ਹੈ ਤਾਂ ਮਾਹੌਲ ਹੋਰ ਵੀ ਪੱਕ ਸਕਦਾ ਹੈ ਇਹ ਵੀ ਦੱਸ ਰਹੀ ਕਿ ਕੰਗੜਾ ਨਦੀ ਫਿਲਮ ਦੀ ਰਿਲੀਜ਼ਿੰਗ ਡੇਟ ਜਿਹੜੀ ਹੈ ਉਹ ਟਾਲ ਦਿੱਤੀ ਗਈ ਹੈ ਹੁਣ ਇਹ ਫਿਲਮ 6 ਸਤੰਬਰ ਨੂੰ ਨਹੀਂ ਰਿਲੀਜ਼ ਹੋਵੇਗੀ ਇਨੀ ਦਿਨੀ ਇਹ ਫਿਲਮ ਜਿਹੜੀ ਹੈ ਕਾਫੀ ਵਿਵਾਦਾਂ ਚ ਘिरी ਨਜ਼ਰ ਆ ਰਹੀ ਹੈ ਦੱਸਦੀ ਹੈ ਕਿ ਫਿਲਮ ਐਮਰਜੈਂਸੀ ਨੂੰ ਲੈ ਕੇ ਵਿਵਾਦ ਕਿੱਥੋਂ ਖੜਾ ਹੋਇਆ ਉਹ ਵੀ ਤੁਹਾਡੂ ਦੱਸ ਦਿੰਨੇ ਆ ਦੱਸ ਦਈਏ ਕਿ ਕੁਝ ਹਫ਼ਤੇ ਪਹਿਲਾਂ ਐਮਰਜੈਂਸੀ ਫਿਲਮ ਦਾ ਟ੍ਰੇਲਰ ਜਿਹੜਾ ਉਹ ਰਿਲੀਜ਼ ਹੋਇਆ ਸੀ ਇਸ ਦੇ ਵਿੱਚ ਖਾਲਿਸਤਾਨੀ ਆਗੂ ਜਰਨੈਲ ਸਿੰਘ ਖਾਲਸਾ ਪਿੰਡਰਾ ਵਾਲਿਆ ਵੱਲੋਂ ਵੱਖਰੇ ਸਿੱਖ ਰਾਜ ਲਈ ਇੰਦਰਾ ਗਾਂਧੀ ਦੀ ਪਾਰਟੀ ਦਾ ਸਮਰਥਨ